ਬੀਤੇ ਦਿਨੀ ਫਰੀਦਕੋਟ ਦੇ ਵਿੱਚ MC ਅਤੇ SHO ਦਾ ਪੰਗਾ ਪਿਆ, ਜਿਸ ਤੋਂ ਬਾਅਦ MC ਦੇ ਵੱਲੋਂ SHO ਦੇ ਖਿਲਾਫ ਦੁਰਵਿਵਹਾਰ ਕਰਨ ਦੇ ਇਲਜ਼ਾਮ ਲਗਾਏ। ਉਸ ਤੋਂ ਬਾਅਦ MC ਨੇ ਸਮਰਥਕਾਂ ਦੇ ਸਮੇਤ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਉੱਚ ਅਫਸਰ ਵੀ ਪਹੁੰਚੇ ਅਤੇ ਇਸ ਦੌਰਾਨ MC ਨੇ ਐਲਾਨ ਕਰ ਦਿੱਤਾ ਸੀ ਕਿ ਜੇਕਰ ਉਸ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਪਾਰਟੀ ਵੀ ਛੱਡ ਦੇਵੇਗਾ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ, SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਐਸਐਚਓ ਸਾਹਿਬ ਬੜਾ ਰੂਟਲੀ ਬੋਲੇ ਮੈਨੂੰ। ਚਲੋ ਮੈਨੂੰ ਗੁੱਸਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਹੀਂ ਤੁਸੀਂ ਕੋਈ ਕੰਮ ਕਰਦੇ ਮੈਂ ਧਰਨੇ ਤੇ ਬਹਿ ਜਾਂਦਾ। ਇਨ ਬਿਟਵੀਨ ਫਿਰ ਉਹ ਮੈਨੂੰ ਥੋੜ੍ਹਾ ਰੂਟਲੀ ਬੋਲੇ, ਮੈਂ ਧਰਨੇ ਤੇ ਬਹਿ ਗਿਆ। ਮੈਂ ਧਰਨੇ ਤੇ ਬੈਠਾ, ਇਹਦੇ ਇਹਦੇ ਵਿੱਚ ਜਿਵੇਂ ਜਿਵੇਂ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਪਤਾ ਚੱਲਿਆ, ਸਾਰਾ ਸ਼ਹਿਰ ਉੱਥੇ ਇਕੱਠਾ ਆ ਗਿਆ। ਜਦੋਂ ਇਹ ਗੱਲ ਐਮਐਲਏ ਸਾਹਿਬ ਨੂੰ ਪਤਾ ਚੱਲੀ, ਚਲੋ ਐਮਐਲਏ ਸਾਹਿਬ ਤਰਨ ਤਾਰਨ ਦਾ ਇਲੈਕਸ਼ਨ ਚੱਲ ਰਹੇ ਹੈ ਤਾਂ ਐਮਐਲਏ ਸਾਹਿਬ ਉੱਧਰ ਬਿਜ਼ੀ ਸੀ। ਮੈਨੂੰ ਇਹ ਲੱਗਾ ਵੀ ਐਮਐਲਏ ਸਾਹਿਬ ਇੱਥੇ ਆਏ ਨਹੀਂ ਜਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਬਾਅਦ ਚ ਮੈਨੂੰ ਪਤਾ ਚੱਲਿਆ ਬੀਬਾ ਬੇਅੰਤ ਕੌਰ ਜੀ ਵੀ ਬੜਾ ਜੋ ਕਰ ਸਕਦੇ ਸੀ, ਬੜਾ ਹਾਰਡਲੀ ਤੇ ਬੜਾ ਹਾਈ ਲੈਵਲ ਤੱਕ ਉਹਨਾਂ ਨੇ ਗੱਲ ਰੱਖੀ। ਮੈਨੂੰ ਦੀਪਕ ਚੌਹਾਨ ਜੀ ਦਾ ਵੀ ਫੋਨ ਆਇਆ ਵੀ ਕੀ ਗੱਲ ਹੋਈ, ਕੀ ਬਾਤ ਹੋਈ। ਜਦੋਂ ਮੈਂ ਆਪਦੀ ਸਾਰੀ ਗੱਲ ਰੱਖੀ, ਐਮਐਲਏ ਸਾਹਿਬ ਨੇ ਬੜੀ ਸਖਤੀ ਨਾਲ ਉੱਪਰ ਗੱਲ ਰੱਖੀ, ਤਾਂ ਕੱਲ੍ਹ ਜਿਹੜਾ ਕਿ ਐਸਐਚਓ ਨੂੰ ਸਸਪੈਂਡ ਕਰਤਾ। ਇੱਕ ਐਸਐਚਓ ਨੂੰ ਸਸਪੈਂਡ ਕਰਨਾ ਬੜੀ ਵੱਡੀ ਗੱਲ ਹੈ। ਚਲੋ ਮੈਂ ਵੀ ਲੋਕਾਂ ਦਾ ਚੁਣਿਆ ਨੁਮਾਇੰਦਾ, ਐਮਐਲਏ ਸਾਹਿਬ ਵੀ ਸੰਘਰਸ਼ ਚੋਂ ਨਿਕਲੇ ਹੋਏ ਇਨਸਾਨ ਹੈ। ਸਾਡਾ ਜਿਹੜਾ ਕੋਈ ਮੋਟਿਵ ਰਾਜ ਭਾਗ ਦਾ ਜਾਂ ਰਾਜ ਕਰਨਾ ਨਹੀਂ ਗਾ, ਸਾਡਾ ਮੋਟਿਵ ਤੇ ਸਾਡਾ ਏਮ ਸਿਰਫ ਇੱਕੋ ਹੈ ਕਿ ਲੋਕਾਂ ਦੀ ਸੇਵਾ ਕਰਨਾ। ਨਾ ਜ਼ਿੰਦਗੀ ਦੇ ਵਿੱਚ ਕਦੀ ਇਹ ਸੋਚ ਰੱਖੀ ਹੈ ਕਿ ਮੈਂ ਐਮਸੀ ਹਾਂ ਜਾਂ ਇਹ ਐਮਐਲਏ ਹੈ ਕਿ ਅਸੀਂ ਤਾਂ ਰਾਜ ਭਾਗ ਦੇ ਤੌਰ ਤੇ ਹੀ ਸੱਤਾ ਦੇ ਵਿੱਚ ਹਾਂ। ਲੋਕਾਂ ਦੀ ਸੇਵਾ ਕਰਨਾ ਹੀ ਸਾਡਾ ਪਹਿਲਾ ਫਰਜ਼ ਹੈ ਤੇ ਐਂਡ we ਸਾਡਾ ਇਹੀ ਫਰਜ਼ ਹੋਊਗਾ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕਿਸੇ ਦੀ ਚੁੱਪੀ ਨੂੰ, ਕਿਸੇ ਦੀ ਸਾਦਗੀ ਨੂੰ ਕਮਜ਼ੋਰੀ ਨਾ ਸਮਝੋ। ਜੇ ਐਮਐਲਏ ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਕੋਈ ਪਿਆਰ ਨਾਲ, ਕੋਈ ਆਪਾਂ ਕਹਿ ਦਈਏ ਕਿ ਇੱਜ਼ਤ ਮਾਨ ਨਾਲ ਕਿਸੇ ਅਫਸਰ ਨੂੰ ਕੰਮ ਕਹਿੰਦੇ ਆ ਨਾ, ਤਾਂ ਇਹਨੂੰ ਸਾਡੀ ਸ਼ਰਾਫਤ ਨਾ ਸਮਝੋ। ਕੱਲ੍ਹ ਇਹਦੀ ਇਹੀ ਤੁਹਾਨੂੰ ਝਲਕ ਦਿਖਾਤੀ ਹੈ। ਜੇ ਅਸੀਂ ਆਪਦੀ ਆਈ ਤੇ ਆ ਗਏ ਨਾ ਤਾਂ ਤੁਸੀਂ ਪਰੇਸ਼ਾਨ ਹੋਵੋਗੇ। ਸਾਡੇ ਵਰਕਰ ਦੀ ਜੇ ਪ੍ਰਸ਼ਾਸਨ ਸ਼ਾਸਨ ਕੋਈ ਕੁਤਾਹੀ ਕਰੂਗਾ, ਸਾਡੇ ਵਰਕਰ ਦੀ ਗੱਲ ਨਾ ਸੁਣੂਗਾ, ਅਸੀਂ ਹਰ ਹੀਲਾ ਵਸੀਲਾ ਵਰਤਾਂਗੇ। ਪਾਰਟੀ ਹਾਈ ਕਮਾਂਡ ਸਾਡੇ ਨਾਲ ਹੈ, ਐਮਐਲਏ ਸਾਹਿਬ ਸਾਡੇ ਨਾਲ ਹੈ। ਜੋ ਵੀ ਕੱਲ੍ਹ ਕਾਰਵਾਈ ਹੋਈ, ਦੋ ਘੰਟੇ ਦੇ ਵਿੱਚ ਐਸਐਚਓ ਨੂੰ ਸਸਪੈਂਡ ਕਰਤਾ। ਮੈਂ ਇਸ ਗੱਲ ਤੋਂ ਸੰਤੁਸ਼ਟ ਹਾਂ ਵੀ ਚਲੋ ਮੈਂ ਕੱਲ੍ਹ ਗੁੱਸੇ ਦੇ ਵਿੱਚ ਜੋ ਕੁਝ ਵੀ ਬੋਲਿਆ, ਮੈਂ ਗੁੱਸਾ ਸੀ, ਮੈਨੂੰ ਵੀ ਮੈਨੂੰ ਅੱਜ ਇੰਨੇ ਦਿਨ ਹੋ ਗਏ ਗੇੜੇ ਮਾਰਦੇ ਨੂੰ, ਕੋਈ ਕੰਮ ਨਹੀਂ ਹੋ ਰਿਹਾ। ਕੱਲ੍ਹ ਉਹਦੀ ਐਫ ਆਈ ਆਰ ਵੀ ਕੱਟੀ ਗਈ, ਐਸਐਚਓ ਵੀ ਸਸਪੈਂਡ ਹੋ ਗਿਆ। ਪਾਰਟੀ ਨੇ ਇਹ ਵਿਸ਼ਵਾਸ ਦਵਾਇਆ ਕਿ ਪ੍ਰੈਜ਼ੈਂਟ ਦੇ ਵਿੱਚ ਕਿਸੇ ਵੀ ਵਰਕਰ ਦੀ, ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਹੈ, ਉਹਦੀ ਕਿਸੇ ਵੀ ਗੱਲ ਤੋਂ ਕੁਤਰਾਈ ਨਹੀਂ ਹੋਊਗੀ, ਉਹਦਾ ਕੰਮ ਪਹਿਲ ਦੇ ਆਧਾਰ ਤੇ ਹੋਊਗਾ। ਐਮਐਲਏ ਸਾਹਿਬ ਨੇ ਵੀ ਕੱਲ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਗੱਲ ਬੜੀ ਸਖਤੀ ਨਾਲ ਕਹੀ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਤਾਂ ਛੱਡੋ, ਫਰੀਦਕੋਟ ਦਾ ਹਰ ਇੱਕ ਇਨਸਾਨ, ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਹੀਂ ਆਣੀ ਚਾਹੀਦੀ। ਜੇ ਫਰੀਦਕੋਟ ਦੇ ਕਿਸੇ ਵੀ ਵਾਸੀ ਨੂੰ ਕੋਈ ਖੱਜਲ ਖੁਆਰੀ ਆਈ ਤਾਂ ਫਿਰ ਉਹ ਆਪਦਾ ਅੰਜਾਮ ਨਾ ਭੁਗਤਣ ਲਈ ਤਿਆਰ ਰਹਿਣ। ਹੁਣ ਅਸੀਂ ਚੁੱਪ ਨਹੀਂ ਰਹਿਣ ਵਾਲੇ ਜੀ।
MC ਸਾਹਿਬ ਨੇ ਖੁਦ ਗੇੜੇ ਮਾਰੇ, ਪੀੜਤ ਨੇ ਗੇੜੇ ਮਾਰੇ, ਪਰ ਉਹ ਕੱਲ ਜਦੋਂ ਮਸਲਾ MC ਸਾਹਿਬ ਉੱਥੇ ਗਏ ਤਾਂ ਐਸਐਚਓ ਨੇ ਮਤਲਬ ਪਤਾ ਨਹੀਂ ਕੀ ਕਾਰਨ ਬਣਿਆ, ਕਿਉਂਕਿ ਇੱਕ ਜ਼ਿੰਮੇਵਾਰ ਬੰਦਾ ਇਸ ਤਰ੍ਹਾਂ ਨਹੀਂ ਬੋਲਦਾ, ਤਾਂ ਉਹਨਾਂ ਨੇ MC ਸਾਹਿਬ ਨੂੰ ਜਿਹੜਾ ਡਿਸਰਿਸਪੈਕਟ ਕੀਤਾ, ਉਹਨਾਂ ਦਾ ਅਪਮਾਨ ਕੀਤਾ। ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਹੰਗਾਮਾ ਸ਼ੁਰੂ ਹੋਇਆ। ਮੇਰੇ ਵੀ ਧਿਆਨ 'ਚ ਗੱਲ ਆਈ, ਮੈਂ ਨਾਲ ਦੀ ਨਾਲ ਜਿਹੜਾ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਮਸਲਾ ਜੀ, ਇਸ ਤਰ੍ਹਾਂ ਮਸਲਾ, ਇਹਨੂੰ ਹੱਲ ਕਰੋ। ਤਾਂ ਇੰਨੇ ਦੌਰਾਨ ਜਿਹੜਾ ਉਹ ਲੋਕਾਂ ਦਾ ਇਕੱਠ ਹੋ ਗਿਆ, ਧਰਨਾ ਲੱਗ ਗਿਆ। ਤਾਂ MC ਸਾਹਿਬ ਨੇ ਗੁੱਸੇ 'ਚ ਆ ਕੇ ਕੱਲ੍ਹ ਮਤਲਬ ਪਾਰਟੀ ਤੋਂ ਜਿਹੜਾ ਉਹ ਅਸਤੀਫਾ ਦੇਣ ਦੀ ਗੱਲ ਕਹੀ ਸੀ। ਪਰ ਜਦੋਂ ਬਾਅਦ 'ਚੋਂ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤੁਹਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ, ਕਿਉਂਕਿ ਪਾਰਟੀ ਇੱਕ ਪਰਿਵਾਰ ਆ ਸਾਡਾ। ਜੇ ਗਲਤੀ ਐਸਐਚਓ ਨੇ ਕੀਤੀ ਹੈ ਤਾਂ ਪਾਰਟੀ ਦਾ ਉਹ 'ਚ ਕੀ, ਪਾਰਟੀ ਪੂਰਨ ਰੂਪ ਦੇ ਵਿੱਚ ਨਾਲ ਖੜੀ ਆ। ਉਤਲੇ ਲੈਵਲ ਤੱਕ, punjab ਲੈਵਲ ਤੱਕ ਸਾਰੀ ਪਾਰਟੀ ਦੇ ਧਿਆਨ 'ਚ ਜਦੋਂ ਇੱਕ ਮਸਲਾ ਆਇਆ ਤਾਂ ਐਸਐਸਪੀ ਸਾਹਿਬ ਤੇ ਦਬਾਅ ਬਣਾ ਕੇ ਕੱਲ੍ਹ ਜਿਹੜਾ ਹੈਗਾ ਉਹ ਐਸਐਚਓ ਨੂੰ ਸਸਪੈਂਡ ਕਰਾਇਆ, ਕਿਉਂਕਿ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਜਿਹੜਾ ਬੰਦਾ ਇਸ ਤਰ੍ਹਾਂ ਦੇ ਦਾ ਵਿਹਾਰ ਕਰਦਾ ਹੈ, ਉਹ ਆਮ ਪਬਲਿਕ ਨਾਲ ਜਾਂ ਆਮ ਨਾਗਰਿਕ ਨਾਲ ਕਈ ਵਾਰੀ ਸਾਡੇ ਤੱਕ ਬੰਦੇ ਪਹੁੰਚ ਵੀ ਨਹੀਂ ਕਰਦੇ, ਤਾਂ ਉਹਨਾਂ ਨੇ ਇਸ ਕਿਸ ਤਰ੍ਹਾਂ ਦਾ ਵਿਹਾਰ ਕਰਦੇ ਹੋਣਗੇ, ਉਹਨੂੰ ਦੇਖਦੇ ਹੋਏ ਔਰ ਇਹ ਜਿਹੜਾ ਹੈਗਾ ਲੋਕਾਂ ਤੱਕ ਇੱਕ ਮੈਸੇਜ ਵੀ ਦੇਣ ਵਾਸਤੇ ਵੀ ਅਸੀਂ ਲੋਕਾਂ ਦੇ ਪਬਲਿਕ ਸਰਵੈਂਟ ਹਾਂ। ਕੋਈ ਵੀ ਬੰਦਾ ਜਿਹੜਾ ਉਹ ਲੋਕਾਂ ਦਾ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਵੀ ਪਬਲਿਕ ਨੂੰ ਜਵਾਬਦੇਹ ਆ, ਤੇ ਜਿਹੜੇ ਨੌਕਰੀ ਕਰਦੇ ਆ, ਸਰਕਾਰੀ ਮੁਲਾਜ਼ਮ ਆ, ਨੌਕਰ ਆ, ਉਹ ਵੀ ਪਬਲਿਕ ਨੂੰ ਜਵਾਬਦੇਹ ਆ। ਸੋ ਇਸ ਵਾਸਤੇ ਜਵਾਬਦੇਹ ਬਣਾਉਣ ਵਾਸਤੇ ਕੱਲ੍ਹ ਆ ਜਿਹੜਾ ਸਖਤ ਆ ਜਿਹੜਾ ਫੈਸਲਾ ਕਰਨਾ ਪਿਆ। ਤਾਂ ਅੱਜ ਜਿਹੜਾ ਪੂਰਨ ਰੂਪ ਦੇ ਵਿੱਚ ਸਾਡੀ ਜਿਹੜੀ ਲੋਕਲ MC ਸਾਹਿਬ ਛਾਬੜਾ ਜੀ ਹੈ, MC ਸਾਹਿਬ ਕਮਲਜੀਤ ਜੀ ਹੈ, ਅਮਰਦੀਪ ਬਾਬਾ ਚੇਅਰਮੈਨ ਸਾਹਿਬ ਹੈ, ਸਰਪੰਚ ਸਾਹਿਬ ਹੈ, ਸਾਰਿਆਂ ਨੇ ਮਤਲਬ ਪਾਰਟੀ ਨੇ ਇਸ ਗੱਲ ਦੇ ਲਈ ਜਿਹੜੀ ਹੈ ਵੀ ਅਸੀਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਿਆਂ ਨੇ ਖੜਨਾ ਔਰ ਪਾਰਟੀ ਨੂੰ ਮਜ਼ਬੂਤ ਕਰਨਾ।
ਸੋ ਦੱਸ ਦਈਏ ਕਿ ਸਕੂਟਰੀ ਚੋਰੀ ਦੀ ਸ਼ਿਕਾਇਤ ਨੂੰ ਲੈ ਕੇ ਥਾਣੇ ਗਏ ਸੀ। ਇਸੇ ਦੌਰਾਨ MC ਦਾ ਕਹਿਣਾ ਸੀ ਕਿ ਐਸਐਚਓ ਵੱਲੋਂ ਉਸ ਦੇ ਨਾਲ ਦੁਰਵਿਵਹਾਰ ਕੀਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਗਰਮਾਇਆ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।